ਕੀ ਪ੍ਰੋਬਲਮ ਸੀ ਇਹਨਾਂ ਨੂੰ?
ਸਰ, ਡਰਿੰਕ ਕਰਦੇ ਸੀ ਜੀ।
ਕਿੰਨੇ ਕੁ ਸਮੇਂ ਤੋਂ ਕਰ ਰਹੇ ਸੀ?
ਸਰ, 4 ਸਾਲ ਤੋਂ।
ਜੀ, 4 ਸਾਲ।
ਠੀਕ ਹੈ। ਜਦੋਂ ਆਪਾਂ ਦਵਾਈ ਸ਼ੁਰੂ ਕੀਤੀ, ਤੋੜ ਕਿੰਨੀ ਕੁ ਲੱਗੀ ਹੈ?
ਨਹੀਂ ਸਰ, ਤੋੜ ਨਹੀਂ ਲੱਗਦੀ ਸੀ।
ਨਹੀਂ ਲੱਗੀ ਤੋਂ।
ਨਹੀਂ ਜੀ, ਨਹੀਂ ਜੀ।
ਬੀਪੀ ਵੱਧ ਗਿਆ ਜਾਂ? ਤਕਰੀਬਨ ਲੋਕਾਂ ਨੂੰ ਇਹੀ ਹੁੰਦਾ ਵੀ ਬੀਪੀ ਵੱਧ ਜਾਊਗਾ, ਬੁਰਾ ਹਾਲ ਹੋ ਜਾਊਗਾ ਜਾਂ ਕੁਛ ਇਸ ਤਰ੍ਹਾਂ ਦਾ।
ਨਹੀਂ ਨਹੀਂ ਸਰ, ਇਹੋ ਜਿਹਾ ਕੁਛ ਨਹੀਂ ਸੀ।
ਨਸ਼ਾ ਛੱਡੋ ਜਾਂ ਛਡਵਾਓ, ਘਰ ਬੈਠੇ ਹੀ ਬਹੁਤ ਆਸਾਨੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਮੈਂ doctor Raman Gakhar, Gakhar Ayurveda Clinic and Panchkarma Centre Sadiq ਤੋਂ। ਅੱਜ ਆਪਾਂ ਗੱਲ ਕਰ ਰਹੇ ਹਾਂ ਦਵਿੰਦਰ ਜੀ ਨਾਲ, ਜੋ ਲਗਭਗ 4 ਸਾਲ ਤੋਂ ਸ਼ਰਾਬ ਪੀ ਰਹੇ ਸਨ ਅਤੇ 1 ਮਹੀਨੇ ਦੀ ਦਵਾਈ ਦੇ ਨਾਲ ਬਿਲਕੁਲ ਸ਼ਰਾਬ ਛੱਡ ਚੁੱਕੇ ਹਨ, ਉਹ ਵੀ ਬਿਨਾਂ ਕਿਸੇ ਨੁਕਸਾਨ ਤੋਂ। ਹਾਂਜੀ, ਕੀ ਨਾਮ ਕੀ ਹੈ?
ਦਵਿੰਦਰ ਸਿੰਘ ਜੀ।
ਕੀ ਪ੍ਰੋਬਲਮ ਸੀ ਇਹਨਾਂ ਨੂੰ?
ਸਰ, ਡਰਿੰਕ ਕਰਦੇ ਸੀ ਜੀ।
ਕਿੰਨੇ ਕੁ ਸਮੇਂ ਤੋਂ ਕਰ ਰਹੇ ਸੀ?
ਸਰ, 4 ਸਾਲ ਤੋਂ।
4 ਸਾਲ ਤੋਂ। ਦਿਨ ਰਾਤ ਕਰਦੇ ਸੀ ਜਾਂ ਕੀ ਸਿਸਟਮ ਸੀ, ਕਿੰਨੀ ਕੁ?
ਹਾਂਜੀ। ਦਿਨ ਰਾਤ, ਦਿਨ ਸਵੇਰ ਤੋਂ ਲੱਗ ਜਾਂਦੀ ਸੀ ਸ਼ਾਮ ਤੱਕ।
ਠੀਕ ਹੈ। ਪਹਿਲਾਂ ਕੋਈ ਦਵਾਈ ਲਈ ਸੀ ਕਿਤੋਂ ਹੋਰ?
ਨਹੀਂ ਸਰ, ਕਿਤੋਂ ਨਹੀਂ ਲਈ ਸੀ।
ਠੀਕ ਹੈ। ਆਪਣੀ ਦਵਾਈ ਲੈਂਦੇ ਨੂੰ ਤੁਹਾਨੂੰ ਕਿੰਨਾ ਟਾਈਮ ਹੋ ਗਿਆ?
ਸਰ, ਮਹੀਨਾ ਤਾਂ ਹੋ ਗਿਆ ਜੀ।
ਮਹੀਨਾ ਹੋ ਗਿਆ। ਹੁਣ ਕਿਵੇਂ ਇਸ ਤਰ੍ਹਾਂ?
ਹਾਂਜੀ। ਸਰ, ਠੀਕ ਹੈ ਜੀ, ਹੁਣ ਤਾਂ ਬਿਲਕੁਲ ਠੀਕ ਹੈ ਜੀ।
ਦਾਰੂ ਪੀਂਦੇ ਆ ਹੁਣ?
ਨਹੀਂ ਸਰ।
ਤੋੜ ਕਿੰਨੀ ਕੁ ਲੱਗੀ ਇਹਨਾਂ ਨੂੰ ਕਦੇ?
ਨਹੀਂ ਨਹੀਂ ਜੀ, ਕੋਈ ਤੋੜ ਨਹੀਂ ਲੱਗਦੀ।
ਕੋਈ ਤੋੜ ਨਹੀਂ ਲੱਗਦੀ ਗੀ।
ਨਹੀਂ ਜੀ।
ਠੀਕ ਹੈ।
ਹਾਂਜੀ।
ਹਾਂ ਦਵਿੰਦਰ ਜੀ, ਕਿੰਨੇ ਟਾਈਮ ਤੋਂ ਦਾਰੂ ਪੀ ਰਹੇ ਸੀ ਤੁਸੀਂ?
ਉਹ ਵੀ 3-4 ਸਾਲ।
4 ਸਾਲ ਤੋਂ।
4 ਸਾਲ ਹੋ ਗਏ। ਚਾਰ, ਹਾਂਜੀ, 4 ਸਾਲ।
4 ਸਾਲ ਤੋਂ ਪੀ ਰਹੇ ਸੀਗੇ। ਠੀਕ ਹੈ। ਜਦੋਂ ਆਪਾਂ ਦਵਾਈ ਸ਼ੁਰੂ ਕੀਤੀ, ਤੋੜ ਕਿੰਨੀ ਕੁ ਲੱਗੀ ਹੈ?
ਨਹੀਂ ਸਰ, ਤੋੜ ਨਹੀਂ ਲੱਗਦੀ ਸੀ।
ਨਹੀਂ ਲੱਗੀ ਤੋਂ।
ਤੋੜ ਨਹੀਂ ਲੱਗੀ।
ਨਹੀਂ ਜੀ।
ਪਹਿਲਾਂ ਭੁੱਖ ਲੱਗਦੀ ਸੀਗੀ,
ਨਹੀਂ ਜੀ।
ਨਹੀਂ ਜੀ।
ਹੁਣ ਕਿਵੇਂ ਆ?
ਹੁਣ ਲੱਗਦੀ ਵਧੀਆ, ਭੁੱਖ ਲੱਗਦੀ ਹੈ।
ਕਬਜ਼ ਹੁਣ?
ਨਹੀਂ ਜੀ, ਠੀਕ ਹੈ ਜੀ।
ਨਹੀਂ, ਠੀਕ ਹੈ ਜੀ।
ਕਬਜ਼ ਵੀ ਠੀਕ ਹੈ।
ਹਾਂਜੀ।
ਕੋਈ ਹੱਥ ਪੈਰ ਕੰਬਦੇ ਹੋਣ ਜਾਂ ਕਿਸੇ ਤਰ੍ਹਾਂ ਦੀ ਹੋਰ ਕੋਈ ਵੀ ਦਿੱਕਤ ਹੋਵੇ?
ਨਹੀਂ ਜੀ,
ਨਹੀਂ ਜੀ, ਹੁਣ ਠੀਕ ਹੈ ਜੀ।
ਠੀਕ ਹੈ।
ਦਵਾਈ ਜਲਦੀ ਲਈ ਸਰ, ਹੁਣ ਨਹੀਂ ਕੰਬਦੇ।
ਹਾਂ,
ਮੈਡੀਸਨ ਲੈਣ ਤੋਂ ਪਹਿਲਾਂ ਬਹੁਤ ਜ਼ਿਆਦਾ ਕੰਬਦੇ ਸੀ, ਗਲਾਸ ਵੀ ਇੱਥੋਂ ਛੁੱਟ ਜਾਂਦਾ ਸੀ।
ਠੀਕ ਹੈ। ਠੀਕ ਹੈ। ਹੁਣ ਤਾਂ ਕੋਈ ਦਿੱਕਤ ਨਹੀਂ ਇਸ ਤਰ੍ਹਾਂ ਦੀ?
ਨਹੀਂ ਜੀ, ਉਹ 'ਚ ਕੋਈ ਦਿੱਕਤ ਨਹੀਂ ਸਰ, ਠੀਕ ਹੈ ਜੀ।
ਠੀਕ ਹੈ।
ਹਾਂਜੀ।
ਦਾਰੂ ਦੇ ਨਾਲ ਕੋਈ ਪਹਿਲਾਂ ਤਾਂ ਜਿਵੇਂ ਸਰੀਰਕ ਕਮਜ਼ੋਰੀ ਬਹੁਤ ਸੀਗੀ, ਹਨਾ?
ਹਾਂਜੀ ਸਰ।
ਹੁਣ ਕਮਜ਼ੋਰੀ ਕਿਵੇਂ ਹੈ?
ਠੀਕ ਹੈ ਸਰ, ਅੱਗੇ ਨਾਲੋਂ ਫਰਕ ਹੈ ਜੀ।
ਠੀਕ ਹੈ।
ਹਾਂਜੀ।
ਜਦੋਂ ਦਾਰੂ ਆਪਾਂ ਛੱਡਣ ਵਾਸਤੇ ਦਵਾਈ ਦਿੱਤੀ ਸੀਗੀ, ਉਹਦੇ ਕੋਈ ਤੁਹਾਨੂੰ ਏਦਾਂ ਤਾਂ ਨਹੀਂ ਲੱਗਿਆ ਵੀ ਬਹੁਤ ਜ਼ਿਆਦਾ ਸਰੀਰ ਤੇ ਨੁਕਸਾਨ ਹੋਇਆ ਹੋਵੇ ਜਾਂ ਕੁਛ?
ਹਾਂਜੀ ਸਰ। ਨਹੀਂ ਸਰ, ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ।
ਕੋਈ ਦਿੱਕਤ ਨਹੀਂ ਹੋਈ ਨਾ?
ਨਹੀਂ ਜੀ, ਨਹੀਂ ਜੀ।
ਉਲਟੀ ਆਈ ਸੀ ਤੁਹਾਨੂੰ ਕਿ ਉਲਟੀਆਂ ਵੀ ਨਹੀਂ ਆਈਆਂ?
ਆਈਆਂ ਸੀ ਸਰ।
ਸਟਾਰਟਿੰਗ ਦੇ ਵਿੱਚ ਆਈਆਂ ਸੀ। ਕੋਈ ਜ਼ਿਆਦਾ ਐਂ ਤਾਂ ਨਹੀਂ ਵੀ ਬੀਪੀ ਵੱਧ ਗਿਆ ਜਾਂ?
ਹਾਂਜੀ ਹਾਂਜੀ। ਨਹੀਂ ਜੀ, ਨਹੀਂ ਜੀ।
ਤਕਰੀਬਨ ਲੋਕਾਂ ਨੂੰ ਇਹੀ ਹੁੰਦਾ ਵੀ ਬੀਪੀ ਵੱਧ ਜਾਊਗਾ, ਬੁਰਾ ਹਾਲ ਹੋ ਜਾਊਗਾ ਜਾਂ ਕੁਛ ਇਸ ਤਰ੍ਹਾਂ ਦਾ।
ਨਹੀਂ ਨਹੀਂ ਸਰ, ਇਹੋ ਜਿਹਾ ਕੁਛ ਨਹੀਂ ਸੀ।
ਠੀਕ ਹੈ।
ਹਾਂਜੀ।
ਦੇਖੋ, ਫਿਰ ਵੀ ਨਾ ਥੋੜੀ ਬਹੁਤ ਤਕਲੀਫ ਤਾਂ ਆਪਾਂ ਮੰਨਦੇ ਆ ਵੀ ਸਰੀਰ ਨੂੰ ਹੁੰਦੀ ਹੈ, ਪਰ ਬੁਰਾ ਹਾਲ ਤਾਂ ਨਹੀਂ ਹੋਇਆ ਕਦੇ ਵੀ?
ਹਾਂਜੀ ਹਾਂਜੀ ਹਾਂਜੀ। ਨਹੀਂ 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 ਸਰ, ਠੀਕ ਸੀ। ਹਾਂਜੀ।
ਠੀਕ ਹੈ। ਜੇ ਕਿਸੇ ਤਰ੍ਹਾਂ ਦੀ ਕੋਈ ਵੀ ਤੁਸੀਂ ਦਿੱਕਤ ਹੈਗੀ ਤਾਂ ਦੱਸ ਸਕਦੇ ਹੋ ਹੁਣ ਤਾਂ।
ਨਹੀਂ ਜੀ ਸਰ, ਠੀਕ ਸੀ ਜੀ।
ਨਹੀਂ ਜੀ, ਸਹੀ ਠੀਕ ਹੈ ਜੀ।
ਠੀਕ ਹੈ, ਬਿਲਕੁਲ ਹੁਣ ਤਾਂ।
ਹਾਂਜੀ। ਦੋ ਵਾਰੀ, ਦੋ ਤਿੰਨ ਵਾਰੀ ਉਲਟੀ ਆਈ ਹੈ ਸਰ, ਉਸ ਤੋਂ ਬਾਅਦ ਨਹੀਂ ਆਈ ਜੀ।
ਹਾਂਜੀ,
ਬੀਪੀ ਵੀ ਇੱਕ ਵਾਰੀ ਵਧਿਆ ਸੀ, ਉਸ ਤੋਂ ਬਾਅਦ ਨਹੀਂ ਜੀ। ਉਸ ਨੂੰ ਦੱਸਤਾ ਸੀ ਅਸੀਂ, ਉਸ ਤੋਂ ਬਾਅਦ ਮੈਡੀਸਨ ਲੱਗ ਗਈ ਸੀ ਨਾਲ, ਸੈੱਟ ਹੈ ਜਮਾਂ, ਠੀਕ ਹੈ ਜੀ।
ਠੀਕ ਹੈ। ਹਾਂਜੀ ਹਾਂਜੀ, ਠੀਕ ਹੈ। ਉਸ ਤੋਂ ਬਾਅਦ ਤਾਂ ਕੋਈ ਦਿੱਕਤ ਨਹੀਂ ਆਈ ਨਾ?
ਹਾਂਜੀ। ਨਹੀਂ ਸਰ, ਕੋਈ ਨਹੀਂ ਜੀ।
ਠੀਕ। ਇਸ ਦਵਾਈ ਨੂੰ ਤੁਸੀਂ ਘਰ ਬੈਠੇ ਆਨਲਾਈਨ ਵੀ ਮੰਗਵਾ ਸਕਦੇ ਹੋ ਅਤੇ ਇਹ ਦਵਾਈ ਮਰੀਜ਼ ਨੂੰ ਬਿਨਾਂ ਦੱਸੇ ਵੀ ਦਿੱਤੀ ਜਾ ਸਕਦੀ ਹੈ। ਦਵਾਈ ਘਰ ਮੰਗਵਾਉਣ ਲਈ ਸਾਡੇ ਨੀਚੇ ਚੱਲ ਰਹੇ ਨੰਬਰ ਤੇ ਕੰਟੈਕਟ ਕਰੋ। ਧੰਨਵਾਦ।